ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਘੈਂਟ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ Dhindsa Agriculture Farm channel ਤੇ। ਅੱਜ ਬਈ ਆਪਾਂ ਬਾਈ ਭਾਨੇ ਸਿੱਧੂ ਦੇ ਇਕੱਠ ਤੇ ਜਾ ਰਹੇ ਹਾਂ ਦੁਬਾਰਾ ਫੇਰ, ਠੀਕ ਹੈ। ਟਰੈਕਟਰ ਟਰਾਲੀ ਤਿਆਰ ਕਰਕੇ ਨੌਜਵਾਨ ਜਿੰਨੇ ਮੁੰਡੇ ਨੇ, ਸਾਰੇ ਨੌਜਵਾਨ ਮੁੰਡੇ ਲੈ ਕੇ ਜਾ ਰਹੇ ਹਾਂ। ਖੁਸ਼ੀ ਦੀ ਗੱਲ ਹੈ ਇਹ ਵੀ ਜਿਹੜੇ ਨਵੀਂ ਪੀੜ੍ਹੀ ਦੇ ਮੁੰਡੇ ਨੇ ਉਹ ਸਾਰੇ ਲੈ ਕੇ ਜਾ ਰਹੇ ਹੈਗੇ। ਤਾਂ ਬਲੌਗ ਆ ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਟਰਾਲੀ 'ਚ ਸਿੱਟਦੇ ਹਾਂ ਹੁਣ ਆਪਾਂ ਗੱਦੇ ਗੁੱਦੇ ਤੇ ਆਪਾਂ ਚੱਲਣ ਦੀ ਤਿਆਰੀ ਕਰਦੇ ਹਾਂ, ਠੀਕ ਹੈ ਜੀ। ਓਕੇ ਬਈ, ਚੱਲ ਦੇਖਦੇ ਹਾਂ। ਮੁੰਡੇ ਹੋ ਗਏ ਸਾਰੇ ਤਿਆਰ ਪਿੰਡ ਦੇ, ਠੀਕ ਆ। ਤੇ ਬਹਿਣੇ ਹੁਣ ਟਰਾਲੀ ਟਰੂਲੀ 'ਚ। ਮਾਰਦੇ ਬਈ ਸੈਲਫ, ਠੀਕ ਆ। ਹਾਂ ਹਾਂ, ਯਸ ਯਸ, ਚੱਲ ਚੱਲ ਚੱਲ, ਬਹਿ ਜਾਓ ਬਈ, ਬਹਿ ਜਾਓ। ਠੀਕ ਆ, ਲੈ ਚੜਦੇ। ਹਾਂ, ਚੱਲ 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 ਚਲੋ।
ਪੰਜਾਬ ਸਰਕਾਰ ਮੁਰਦਾਬਾਦ,
ਭਾਨਾ ਸਿੱਧੂ ਜਿੰਦਾਬਾਦ। ਕਹਿ ਕਰੋ, ਕਹਿ ਕਰੋ। ਆਪਾਂ ਕਰਦੇ ਆ ਟਰਾਲੀ ਚੇਂਜ, ਠੀਕ ਆ। ਹੋਰ ਪਾਉਣੇ ਆ ਟਰਾਲੀ। ਮੀਂਹ ਆ ਗਿਆ ਯਾਰ, ਮੀਂਹ ਕਰਕੇ ਥੋੜਾ ਜਿਹਾ ਆਹ ਹੋ ਗਿਆ ਨਾ। ਤੇ ਤਰਪਾਲ ਪਾਉਣੇ ਆ, ਉਹ ਮੁੰਡੇ ਗੱਦੇ ਲਈ ਜਾਂਦੇ ਨੇ। ਦੇਖ ਆ ਪਾ ਦੀ ਟਰਾਲੀ ਤੇ ਤਰਪਾਲ, ਠੀਕ ਆ। ਤੇ ਬਸ ਚੱਲਦੇ ਆ ਹੁਣ ਆਪਾਂ। ਆਹ ਪਾ ਦੀ ਚੱਕ।
ਓਏ ਆ ਫੋਨ ਫੜ, ਡਾਂਗ ਫੜਾ, ਡਾਂਗ ਫੜਾ।
Good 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 good.
ਲੱਗਦੀ ਨੀ ਇਹਦੇ ਲੱਗਦੀ ਨੀ ਸਿੱਧੋ ਦੇ।
ਰੋਕ ਲਾ।
ਚੱਕ ਬਾਈ, ਲਾਤਾ ਆਪਾਂ ਨੇ ਟਰੈਕਟਰ ਮੂਹਰੇ, ਰੋਡ ਕਰਤਾ ਜਾਮ, ਠੀਕ ਆ ਸਾਰਾ। ਦੇਖ ਲਓ, ਸੰਗਰੂਰ ਜਾ ਰਹੇ ਦੀ ਧਰਨੇ ਚ ਅਸੀਂ ਤੇ ਰਾਹ 'ਚ ਹੀ ਘੇਰ ਲਿਆ ਤੇ ਅਸੀਂ ਆਹ ਲਾਤੇ ਟਰੈਕਟਰ ਉਰੇ, ਠੀਕ ਆ। ਦੇਖਦੇ ਹਾਂ ਹੁਣ ਕੀ ਬਣਦਾ।
ਪੰਜਾਬੀ ਬੰਦਾ ਛੇਤੀ ਡੁੱਲ ਜਾਂਦਾ ਮੁੰਡੇ ਤੇ।
ਹੋਰ ਯਾਰ।
ਆਹੀ ਤਾਂ ਕਮੀ ਹੈ।
ਰੋਡ ਕਰਤਾ ਬੰਦ ਆਪਾਂ ਨੇ ਤੇ ਸੰਗਰੂਰ ਕੈਂਚੀ ਵਾਲਾ ਇਹ ਲੈ। ਬਣਾ ਰਿਹਾ। ਦੇਖ, ਪੁਲਿਸ ਬਹੁਤ ਆ ਚੁੱਕੀ ਆ। ਦੇਖ ਸਕਦੇ ਹੋ। I T I ਇੱਧਰੋਂ ਸੁਨਾਮ ਖੜੇ ਇੱਥੇ, I T I ਤੱਕ ਵਾ ਲੱਗ ਗਿਆ ਜਾਮ ਸਾਰਾ ਦੇ।
ਇੱਧਰ ਆ ਪੁਲਿਸ ਖੜੀ ਸਾਈਡ ਤੇ। ਚੱਲ ਪਏ ਬਾਈ ਸਰਕਾਰ ਨਾਲ ਮੱਥਾ ਲਾਉਣ ਦੇ, ਦਿਖਾ ਸਕਦੇ ਆ ਤੁਹਾਨੂੰ। ਉਹ ਤੁਰ ਤੱਕ ਲੋਕ ਨੇ, ਮਗਰ ਵੀ ਦੇਖ ਲਾਡੀ ਹਰੀ ਆ ਰਹੇ ਨੇ ਨਾਲ। ਦੇਖਦੇ ਆ ਹੁਣ ਲੜਦੇ ਆ ਸੰਘਰਸ਼ ਆਪਾਂ, ਜੁੜੇ ਰਹੋ ਆਪਣੇ ਨਾਲ, ਠੀਕ ਆ।
ਓਏ ਉਦੋਂ ਉਹਨੇ ਕੱਚੀ ਚੜਾਤੀ ਆ
ਆ ਕਰ ਗਏ ਬਾਈ ਪਾਰ ਆਪਾਂ ਪੁਲ, ਬਸ ਤੁਰ ਪਏ ਹੁਣ ਪਾ ਤੇ ਚੱਲ ਆਪਾਂ ਸੰਗਰੂਰ ਵੱਲ। ਅੰਤ ਦੇ ਵਿੱਚ ਪਹੁੰਚ ਗਏ ਆਪਾਂ ਸੰਗਰੂਰ, ਸੀਐਮ ਮਾਨ ਦੀ ਕੋਠੀ ਅੱਗੇ ਆ ਗਏ। ਦੇਖ ਸਕਦੇ ਆ ਆਪਣਾ ਜਿਹੜਾ ਟਰਾਲੀ ਟਰੈਕਟਰ ਤੇ ਉਹ ਮਗਰ ਖੜਿਆ, ਤੇ ਅਸਲ ਦੇ ਵਿੱਚ ਜਿੱਤ ਸਚਾਈ ਦੀ ਹੁੰਦੀ ਆ, ਤੇ ਆਪਾਂ ਪਹੁੰਚ ਗਏ। ਤੇ ਇਸ ਨੂੰ ਅੱਗੇ ਦਿਖਾਉਣਾ ਵੀ ਕਿੰਨਾ ਕੁ ਅੱਜ ਤਾਂ ਅਸੀਂ ਪ੍ਰਸ਼ਾਦਾ ਪਾਣੀ ਛਕਿਆ, ਉਸ ਤੋਂ ਬਾਅਦ ਅੱਗੇ ਜਾ ਰਹੇ ਹਾਂ। ਉਹ ਰਹਿੰਦਾ ਕਹਿੰਦੇ ਮੈਂ ਫੋਨ ਕਰਾਂ ਉਹਨੂੰ, ਸੱਤੂ ਦਾ ਉੱਥੇ ਆ। ਜਿੰਦਾਬਾਦ ਜਿੰਦਾਬਾਦ।
ਮੁਰਦਾਬਾਦ, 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 ਮੁਰਦਾਬਾਦ। ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬਹਿ ਜਾਓ ਬਾਈ, ਬਹਿ ਜਾਓ ਸਾਰੇ।
ਭਾਨਾ ਸਿੱਧੂ।
ਹਾਂ, ਅੱਜ ਵੀ ਧੁੱਪ ਦੇ ਵਿੱਚ ਸ਼ਰੇਆਮ ਸ਼ਾਹ ਦੂਰੋਂ ਲੈਣ ਦਾ ਫਾਇਦਾ। ਹੈਲੋ। ਹੈਲੋ।